ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਆਪ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਜੋ 25 ਤਰੀਕ 25 ਅਗਸਤ 2025 ਨੂੰ ਸਦੀਵੀ ਵਿਛੋੜਾ ਦੇ ਕੇ ਸੱਚਖੰਡ ਜਾ ਬਿਰਾਜੇ ਸਨ। ਇਸ ਵੀਡੀਓ ਦੇ ਰਾਹੀਂ ਅਸੀਂ ਉਹਨਾਂ ਨੂੰ ਛੋਟੀ ਜਿਹੀ ਸ਼ਰਧਾਂਜਲੀ ਭੇਂਟ ਕਰਾਂਗੇ ਅਤੇ ਮਹਾਂਪੁਰਖਾਂ ਦੇ ਜੀਵਨ ਬਾਰੇ ਸੰਖੇਪ ਜਾਣਕਾਰੀ ਸਾਂਝੀ ਕਰਾਂਗੇ ਜੀ। ਮਹਾਂਪੁਰਖਾਂ ਦਾ ਜਨਮ 15 ਜੁਲਾਈ 1962 ਈਸਵੀ ਨੂੰ ਪਿਤਾ ਸਰਦਾਰ ਉਜਾਗਰ ਸਿੰਘ ਜੀ ਅਤੇ ਮਾਤਾ ਗੁਰਦੇਵ ਕੌਰ ਦੀ ਕੁੱਖੋਂ ਨਗਰ ਮਕਸੂਦਰਾ, ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ। ਆਪ ਜੀ ਨੇ 8ਵੀਂ ਤੱਕ ਦੀ ਪੜ੍ਹਾਈ ਪਿੰਡ ਦੇ ਹੀ ਸਕੂਲ ਤੋਂ ਪ੍ਰਾਪਤ ਕੀਤੀ ਅਤੇ ਉਸ ਤੋਂ ਉਪਰੰਤ 10ਵੀਂ ਤੱਕ ਦੀ ਜੋ ਪੜ੍ਹਾਈ ਹੈ ਉਹ ਘੁੜਾਣੀ ਕਲਾਂ ਵਿਖੇ ਕੀਤੀ ਅਤੇ ਉਸ ਤੋਂ ਉਪਰੰਤ ਆਪ ਜੀ ਦਾ ਪਰਿਵਾਰ ਆਪ ਜੀ ਨੂੰ ਵੱਡੇ ਮਹਾਰਾਜ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੀ ਸ਼ਰਨ ਦੇ ਵਿੱਚ ਲੈ ਕੇ ਆ ਗਿਆ ਸੀ ਕਿ ਆਪ ਜੀ ਇਹਨਾਂ ਨੂੰ ਗੁਰਬਾਣੀ ਦੀ ਸੰਥਿਆ ਅਤੇ ਕਥਾ ਕੀਰਤਨ ਦੀ ਦਾਤ ਬਖਸ਼ੋ। ਪਰ ਵੱਡੇ ਮਹਾਂਪੁਰਖਾਂ ਨੇ ਇਹ ਬਚਨ ਕਰਿਆ ਕਿ ਤੁਸੀਂ ਇਸ ਨੂੰ ਥੋੜ੍ਹਾ ਅੱਗੇ ਹੋਰ ਵਿੱਦਿਆ ਪੜ੍ਹਾਓ, ਉਚੇਰੀ ਵਿੱਦਿਆ ਪੜ੍ਹਾਓ। ਇਸ ਕਰਕੇ ਹੀ ਆਪ ਜੀ ਨੂੰ ਫਿਰ ਜੋ ਰਾੜਾ ਸਾਹਿਬ ਵਿਖੇ ਕਾਲਜ ਹੈ ਉੱਥੇ ਲਗਾ ਦਿੱਤਾ ਗਿਆ। ਉੱਥੇ ਆਪ ਜੀ ਨੇ ਗ੍ਰੈਜੂਏਸ਼ਨ ਕਰੀ ਅਤੇ ਉਸ ਤੋਂ ਉਪਰੰਤ ਪੋਸਟ ਗ੍ਰੈਜੂਏਸ਼ਨ ਹੈ ਜੋ ਲੁਧਿਆਣੇ ਕਾਲਜ ਦੇ ਵਿੱਚ ਇਕਨੋਮਿਕਸ ਦੀ ਐਮਏ ਕੀਤੀ। ਆਪ ਜੀ ਬਚਪਨ ਤੋਂ ਹੀ ਧਾਰਮਿਕ ਖਿਆਲਾਂ ਵਾਲੇ ਇਨਸਾਨ ਸਨ ਅਤੇ ਉਸ ਤੋਂ ਉਪਰੰਤ ਆਪ ਜੀ ਰਾੜਾ ਸਾਹਿਬ ਵਿਖੇ ਆ ਗਏ। ਇੱਥੇ ਆ ਕੇ ਆਪ ਜੀ ਨੇ ਗੁਰਬਾਣੀ ਦੀ ਸੰਥਿਆ ਲਈ ਅਤੇ ਕਥਾ ਕੀਰਤਨ ਦੀ ਦਾਤ ਪ੍ਰਾਪਤ ਕੀਤੀ। ਆਪ ਜੀ ਦੇ ਜੋ ਗੁਰੂ ਸਨ, ਉਹ ਵਿੱਦਿਆ ਗੁਰੂ ਉਹ ਸਨ ਗਿਆਨੀ ਮੋਹਨ ਸਿੰਘ ਜੀ ਆਜ਼ਾਦ। ਅਤੇ ਉਸ ਤੋਂ ਉਪਰੰਤ ਸਮਾਂ ਬਣਿਆ ਕਿ ਆਪ ਜੀ ਨੂੰ ਰਾੜਾ ਸਾਹਿਬ ਦਾ ਮੁੱਖ ਕੀਰਤਨੀਆ ਬਣਨ ਦੀ ਸੇਵਾ ਉਹ ਵੀ ਪ੍ਰਾਪਤ ਹੋਈ, ਕਿਉਂਕਿ ਉਸ ਸਮੇਂ ਜੋ ਸੰਤ ਮਹਿੰਦਰ ਸਿੰਘ ਜੀ ਸਨ ਉਹ ਸਿਹਤ ਕਰਕੇ ਥੋੜ੍ਹਾ ਕਮਜ਼ੋਰ ਰਹਿਣ ਲੱਗ ਗਏ ਸਨ ਅਤੇ ਇਹ ਸੇਵਾ ਵੀ ਆਪ ਜੀ ਨੇ ਬਾਖੂਬੀ ਨਿਭਾਈ। ਕਾਫੀ ਲੰਬਾ ਸਮਾਂ ਆਪ ਇਸ ਸੇਵਾ ਦੇ ਉੱਤੇ ਤਾਇਨਾਤ ਰਹੇ। ਇਸ ਤੋਂ ਇਲਾਵਾ ਅੰਮ੍ਰਿਤ ਛਕਾਉਣ ਵਾਲੇ ਜਥੇ ਦੇ ਵਿੱਚ ਵੀ ਆਪ ਸੇਵਾ ਨਿਭਾਉਂਦੇ ਰਹੇ। ਇਹ ਸੇਵਾਵਾਂ ਆਪ ਨੇ ਬੜੀ ਹੀ ਤਨਦੇਹੀ ਔਰ ਮਿਹਨਤ ਦੇ ਨਾਲ ਨਿਭਾਈਆਂ ਸਨ। ਇਸ ਤੋਂ ਉਪਰੰਤ 2014 ਦੇ ਵਿੱਚ ਜਦੋਂ ਸ਼੍ਰੀਮਾਨ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਭੋਰਾ ਸਾਹਿਬ ਰਾੜਾ ਸਾਹਿਬ ਵਾਲੇ ਸੱਚਖੰਡ ਜਾ ਬਿਰਾਜੇ, ਫਿਰ ਆਪ ਜੀ ਨੂੰ ਉਸ ਤੋਂ ਉਪਰੰਤ ਰਾੜਾ ਸਾਹਿਬ ਦੇ ਚੌਥੇ ਮੁਖੀ ਹੋਣ ਦੀ ਸੇਵਾ ਉਹ ਪ੍ਰਾਪਤ ਹੋਈ, ਜਿਸ ਨੂੰ ਕਿ ਆਪ ਜੀ ਨੇ ਬੜੀ ਹੀ ਤਨਦੇਹੀ ਅਤੇ ਮਿਹਨਤ ਦੇ ਨਾਲ ਨਿਭਾਇਆ। ਬਾਬਾ ਜੀ ਨੇ ਜੋ ਹੈ ਬੜਾ ਲੰਮਾ ਸਮਾਂ ਦੇਸ਼ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਸਿੱਖੀ ਦਾ ਬਹੁਤ ਜ਼ਿਆਦਾ ਪ੍ਰਚਾਰ ਅਤੇ ਪ੍ਰਸਾਰ ਕੀਤਾ। ਜਿੱਥੇ ਮਹਾਂਪੁਰਖਾਂ ਨੇ ਰਵਾਇਤੀ ਤੌਰ ਤੇ ਜੋ ਹੈ ਕਥਾ ਔਰ ਕੀਰਤਨ ਕੀਤਾ, ਉੱਥੇ ਹੀ ਅਜੋਕੇ ਯੁੱਗ ਦੇ ਅਨੁਸਾਰ ਮਹਾਂਪੁਰਖਾਂ ਨੇ ਇੱਕ ਈਸ਼ਰ ਮੈਕਰੋ ਮੀਡੀਆ ਨਾਮ ਦੀ ਐਪ ਤਿਆਰ ਕੀਤੀ ਸੀ, ਜਿਸ ਦੇ ਵਿੱਚ ਕਿ ਅਸੀਂ ਗੁਰਬਾਣੀ ਦੀ ਖੋਜ ਦੇ ਨਾਲ ਨਾਲ ਜੋ ਹੋਰ ਸਾਡੇ ਪ੍ਰਮਾਣਿਕ ਗ੍ਰੰਥ ਹਨ, ਜੋ ਕਿ ਬੜੀ ਆਸਾਨੀ ਦੇ ਨਾਲ ਨਹੀਂ ਮਿਲਦੇ, ਉਹਨਾਂ ਦਾ ਵੀ ਅਧਿਐਨ ਇਸ ਐਪ ਦੇ ਉੱਤੇ ਜਾ ਕੇ ਅਸੀਂ ਕਰ ਸਕਦੇ ਹਾਂ। ਬਹੁਤ ਜ਼ਿਆਦਾ ਜੋ ਸਾਡੀ ਕੌਮ ਦੇ ਵਿਦਵਾਨ ਹਨ ਜਾਂ ਕੌਮ ਦੇ ਹੋਰ ਸੇਵਾਦਾਰ ਹਨ, ਉਹ ਇਸ ਐਪ ਤੋਂ ਬਹੁਤ ਜ਼ਿਆਦਾ ਲਾਹਾ ਲੈ ਰਹੇ ਨੇ। ਸੋ ਮਹਾਂਪੁਰਖਾਂ ਦਾ ਜੋ ਸੁਭਾਅ ਸੀ, ਉਹ ਵੀ ਬੜਾ ਮਿੱਠਾ ਅਤੇ ਨਿੱਘਾ ਸੀ। ਬੜੇ ਨਿੱਘੇ ਸੁਭਾਅ ਦੇ ਉਹ ਮਾਲਕ ਸਨ। ਆਪ ਜੀ ਦੇ ਨਿਮਰਤਾ ਭਰੇ ਸੁਭਾਅ ਕਰਕੇ ਹੀ ਆਪ ਜੀ ਦਾ ਸਾਰੀ ਕੌਮ, ਸਾਰਾ ਪੰਥ, ਸਾਰੇ ਮਹਾਂਪੁਰਖ ਆਪ ਜੀ ਦਾ ਬਹੁਤ ਹੀ ਜ਼ਿਆਦਾ ਸਤਿਕਾਰ ਕਰਦੇ ਸਨ। ਆਪ ਜੀ ਦੇ ਨਾਲ ਕੋਈ ਅਜਿਹਾ ਮਹਾਂਪੁਰਖ, ਕੋਈ ਅਜਿਹੀ ਸੰਪਰਦਾ ਨਹੀਂ ਹੋਵੇਗੀ ਜੋ ਆਪ ਜੀ ਦਾ ਸਤਿਕਾਰ ਨਹੀਂ ਕਰਦੀ ਸੀ। ਮਹਾਂਪੁਰਖਾਂ ਨੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਵੀ ਬਹੁਤ ਜ਼ਿਆਦਾ ਸੇਵਾਵਾਂ ਕਰਵਾਈਆਂ। ਇਸ ਕਰਕੇ ਹੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਹਨ, ਉਹ ਵੀ ਆਪ ਜੀ ਦਾ ਬਹੁਤ ਹੀ ਜ਼ਿਆਦਾ ਸਤਿਕਾਰ ਕਰਦੇ ਸਨ। ਸੋ ਫਿਰ ਸਮਾਂ ਬਣਿਆ ਕਿ 2025 ਦੇ ਵਿੱਚ ਜੋ ਮਹਾਂਪੁਰਖਾਂ ਦੀ 50ਵੀਂ ਬਰਸੀ ਚੱਲ ਰਹੀ ਸੀ, ਤਾਂ ਉਸ ਦੌਰਾਨ ਮਹਾਂਪੁਰਖ 21 ਤਾਰੀਖ ਤੋਂ ਲੈ ਕਰਕੇ ਹੀ ਰੋਜ਼ਾਨਾ ਦੀਵਾਨ ਦੇ ਵਿੱਚ ਹਾਜ਼ਰੀ ਭਰਦੇ ਸਨ ਅਤੇ 24 ਤਰੀਕ ਨੂੰ ਮਹਾਂਪੁਰਖਾਂ ਨੇ ਪਹਿਲਾਂ ਦਿਨ ਦੇ ਦੀਵਾਨ ਦੇ ਵਿੱਚ ਹਾਜ਼ਰੀ ਭਰੀ ਅਤੇ ਉਸ ਤੋਂ ਉਪਰੰਤ ਰਾਤਰੀ ਦੇ ਦੀਵਾਨ ਦੇ ਵਿੱਚ ਵੀ ਹਾਜ਼ਰੀ ਭਰੀ। ਦੀਵਾਨ ਦੀ ਸਮਾਪਤੀ ਤੋਂ ਬਾਅਦ ਮਹਾਂਪੁਰਖ ਆਪਣੇ ਆਸਣਾਂ ਦੇ ਉੱਪਰ ਚਲੇ ਗਏ ਅਤੇ ਤਕਰੀਬਨ 12:30 ਵਜੇ ਆਪ ਜੀ ਨੇ ਆਪਣੇ ਸੇਵਾਦਾਰਾਂ ਨੂੰ ਬੁਲਾਇਆ ਅਤੇ ਕਿਹਾ ਕਿ ਉਹਨਾਂ ਨੂੰ ਸਰੀਰ ਦੇ ਵਿੱਚ ਥੋੜ੍ਹੀ ਤਕਲੀਫ ਹੋ ਰਹੀ ਹੈ ਅਤੇ ਬਾਬਾ ਜੀ ਦੇ ਆਦੇਸ਼ ਦੇ ਅਨੁਸਾਰ ਹੀ ਆਪ ਜੀ ਨੂੰ ਜੋ ਰਾੜਾ ਸਾਹਿਬ ਵਿਖੇ ਹੀ ਹਸਪੀਟਲ ਬਣਿਆ ਹੋਇਆ ਹੈ, ਉੱਥੇ ਉਹ ਡਾਕਟਰਾਂ ਦੇ ਪਾਸ ਲੈ ਗਏ ਅਤੇ ਡਾਕਟਰਾਂ ਨੇ ਚੈੱਕਅਪ ਕਰਕੇ ਇਹ ਕਿਹਾ ਕਿ ਉਹ ਮਹਾਂਪੁਰਖਾਂ ਨੂੰ ਜਲਦੀ ਤੋਂ ਜਲਦੀ ਲੁਧਿਆਣੇ ਫੋਰਟਿਸ ਹਸਪਤਾਲ ਦੇ ਵਿੱਚ ਲੈ ਜਾਣ, ਪਰ ਰਸਤੇ ਦੇ ਵਿੱਚ ਜਾਂਦਿਆਂ ਹੀ ਮਹਾਂਪੁਰਖ ਭਾਣਾ ਵਰਤਾ ਗਏ। ਸੋ ਇਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ, ਮਹਾਂਪੁਰਖਾਂ ਦਾ ਘਾਟਾ ਕੋਈ ਵੀ ਪੂਰਾ ਨਹੀਂ ਕਰ ਸਕਦਾ ਅਤੇ ਉਹਨਾਂ ਨੇ ਜਿੰਨੀਆਂ ਸੇਵਾਵਾਂ ਨਿਭਾਈਆਂ ਸੀ ਸਿੱਖ ਕੌਮ ਦੇ ਲਈ, ਉਹਨਾਂ ਨੂੰ ਵੀ ਕੋਟ-ਕੋਟ ਪ੍ਰਣਾਮ ਹੈ। ਅਤੇ ਜੋ ਪਿਛਲੀ 27 ਤਰੀਕ ਨੂੰ, 27 ਅਗਸਤ 2025 ਨੂੰ ਮਹਾਂਪੁਰਖਾਂ ਦਾ ਸੰਸਕਾਰ ਰਾੜਾ ਸਾਹਿਬ ਦੀ ਧਰਤੀ ਦੇ ਉੱਪਰ ਹੀ ਕੀਤਾ ਗਿਆ ਅਤੇ 28 ਅਗਸਤ ਨੂੰ ਮਹਾਂਪੁਰਖਾਂ ਦੀਆਂ ਜੋ ਅਸਥੀਆਂ ਹਨ, ਅੰਗੀਠਾ ਸੰਭਾਲਣ ਦੀ ਰਸਮ ਹੋਈ ਅਤੇ ਉਹਨਾਂ ਦੀਆਂ ਜੋ ਪਾਵਨ ਪਵਿੱਤਰ ਅਸਥੀਆਂ ਹਨ, ਉਹਨਾਂ ਨੂੰ ਗੁਰਦੁਆਰਾ ਪਤਾਲਪੁਰੀ ਸਾਹਿਬ ਕੀਰਤਪੁਰ ਸਾਹਿਬ ਵਿਖੇ ਜਲ ਪ੍ਰਵਾਹ ਕਰ ਦਿੱਤਾ ਗਿਆ ਅਤੇ ਆਉਣ ਵਾਲੀ 3 ਸਤੰਬਰ 2025 ਦਿਨ ਬੁੱਧਵਾਰ ਨੂੰ ਔਰ ਰਾੜਾ ਸਾਹਿਬ ਦੇ ਸਥਾਨ ਦੇ ਉੱਪਰ ਹੀ ਜੋ ਮਹਾਂਪੁਰਖਾਂ ਦੀ ਯਾਦ ਦੇ ਨਿਮਿਤ ਸਹਿਜ ਪਾਠ ਪ੍ਰਕਾਸ਼ ਕਰਵਾਏ ਗਏ ਹਨ, ਉਹਨਾਂ ਦੇ ਭੋਗ ਰਾੜਾ ਸਾਹਿਬ ਵਿਖੇ ਹੀ 3 ਤਰੀਕ ਨੂੰ ਉਹ ਪਾਏ ਜਾਣਗੇ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਤ ਮਹਾਂਪੁਰਖ, ਸੰਪਰਦਾਵਾਂ ਵਾਲੇ ਅਤੇ ਸਿੱਖ ਸੰਗਤਾਂ ਪਹੁੰਚਣਗੀਆਂ ਜੀ। ਸੋ ਅਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਮਹਾਂਪੁਰਖਾਂ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ, ਕੋਟ-ਕੋਟ ਵਾਰੀ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ, ਕਿਉਂਕਿ ਅਸੀਂ ਇੰਨੇ ਕਿਰਤਘਣ ਨਹੀਂ ਹੋ ਸਕਦੇ ਕਿ ਉਹਨਾਂ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਨੂੰ, ਸਿੱਖ ਪੰਥ ਦੇ ਲਈ ਕੀਤੇ ਹੋਏ ਕਾਰਜਾਂ ਨੂੰ ਭੁਲਾ ਦਈਏ। ਸੋ ਇਹ ਅਸੀਂ ਛੋਟਾ ਜਿਹਾ ਆਪਣਾ ਇੱਕ ਫਰਜ਼ ਸਮਝਦੇ ਸੀ ਅਤੇ ਮਹਾਂਪੁਰਖਾਂ ਦੇ ਜੀਵਨ ਦੇ ਉੱਤੇ ਥੋੜ੍ਹੀ ਆਪ ਸਭ ਸੰਗਤਾਂ ਨਾਲ ਸਾਂਝੀ ਕਰਨੀ ਹੀ ਜਾਣਕਾਰੀ, ਇਸ ਦੇ ਲਈ ਇਹ ਵੀਡੀਓ ਅਸੀਂ ਬਣਾਈ ਹੈ। ਸੋ ਬੋਲਦਿਆਂ ਤੋਂ ਇੱਕ ਹੀ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸੋ ਗੁਰੂ ਸੰਗਤ ਬਖਸ਼ਣਯੋਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।